ਕੇ ਠਾਕੁਰ ਦੀ ਰਚਨਾ ਰੂਹ ਦਾ ਪਿਆਰਭਾਗ ਅੱਠਵਾਂ। ਰਮਨ ਨੂੰ ਇਕੱਲੀ ਕਲਾਸ ਦੇ ਅੰਦਰ ਆਉਂਦੀ ਦੇਖ ਕੇ ਗੁਰਸ਼ਰਨ ਨੇ ਜਲਦੀ ਨਾਲ ਹਰਕਮਲ ਨੂੰ ਮੈਸੇਜ ਕੀਤਾ, ਹੈਲੋ ਹਰਕਮਲ, ਕਿੱਧਰ ਹੋ ਤੁਸੀਂ ਅੱਜ? ਆਏ ਕਿਉਂ ਨਹੀਂ? ਮੈਸੇਜ ਕੀਤੇ ਨੂੰ ਪੂਰੇ ਦਸ ਮਿੰਟ ਹੋ ਚੁੱਕੇ ਸੀ, ਪਰ ਹਰਕਮਲ ਦਾ ਕੋਈ ਵੀ ਜਵਾਬ ਨਾ ਆਇਆ। ਫਿਰ ਗੁਰਸ਼ਰਨ ਨੇ ਪੈਨਸਲ ਲੈਣ ਦੇ ਬਹਾਨੇ ਰਮਨ ਨੂੰ ਬੁਲਾਇਆ ਤੇ ਉਸਨੂੰ ਪੁੱਛਿਆ ਕਿ ਅੱਜ ਤੁਹਾਡੀ ਸਹੇਲੀ ਕਿਉਂ ਨਹੀਂ ਆਈ? ਰਮਨ ਨੂੰ ਪਤਾ ਸੀ ਕਿ ਗੁਰਸ਼ਰਨ ਹਰਕਮਲ ਬਾਰੇ ਕਿਉਂ ਪੁੱਛ ਰਿਹਾ ਸੀ, ਪਰ ਉਸਨੇ ਮਣੀ ਨੂੰ ਜਾਣ ਬੁੱਝ ਕੇ ਅਣਜਾਣ ਸਮਝਦੇ ਹੋਏ ਕਿਹਾ, ਤੁਸੀਂ ਕੀ ਲੈਣਾ, ਹਰਕਮਲ ਆਵੇ ਜਾਂ ਨਾ? ਗੁਰਸ਼ਰਨ: ਨਹੀਂ ਯਾਰ, ਮੈਂ ਤਾਂ ਵੈਸੇ ਹੀ ਪੁੱਛ ਰਿਹਾ ਸੀ। ਰਮਨ ਹੱਸਦੀ ਹੋਈ ਬੋਲੀ, ਮੈਨੂੰ ਪਤਾ ਹੈ ਤੁਸੀਂ ਕਿਉਂ ਪੁੱਛ ਰਹੇ ਹੋ। ਗੁਰਸ਼ਰਨ: ਮਤਲਬ? ਰਮਨ: ਮੈਨੂੰ ਹਰਕਮਲ ਨੇ ਦੱਸਿਆ ਹੋਇਆ ਹੈ ਸਭ ਕੁਝ। ਗੁਰਸ਼ਰਨ: ਅੱਛਾ ਜੀ, ਫਿਰ ਜਲਦੀ ਦੱਸੋ, ਕਿਉਂ ਨਹੀਂ ਆਈ ਹਰਕਮਲ? ਰਮਨ: ਉਹ ਆਪਣੀ ਮੰਮੀ ਨਾਲ ਉਸਦੇ ਨਾਨਕੇ ਪਿੰਡ ਗਈ ਹੈ। ਉਸ ਨੇ ਤਾਂ ਕਲਾਸ 'ਚ ਆਉਣਾ ਸੀ, ਪਰ ਚਾਚੀ ਨੂੰ ਉਸ ਨੂੰ ਜ਼ਬਰਦਸਤੀ ਆਪਣੇ ਨਾਲ ਲੈ ਗਏ। ਗੁਰਸ਼ਰਨ: ਠੀਕ ਹੈ। ਗੁਰਸ਼ਰਨ ਉਦਾਸ ਜਿਹਾ ਹੋ ਕੇ ਬੈਠ ਗਿਆ। ਅੱਜ ਉਸਨੂੰ ਸਭ ਤੋਂ ਜ਼ਿਆਦਾ ਜਿਸ ਦੇ ਆਉਣ ਦਾ ਇੰਤਜ਼ਾਰ ਸੀ, ਉਹ ਆਈ ਨਹੀਂ। ਉਸ ਦਾ ਮਨ ਕਲਾਸ ਵਿੱਚ ਬਿਲਕੁਲ ਵੀ ਨਹੀਂ ਲੱਗ ਰਿਹਾ ਸੀ। ਹਰਕਮਲ ਬਿਨਾਂ ਉਸਨੂੰ ਸਭ ਕੁਝ ਸੁੰਨਾ-ਸੁੰਨਾ ਲੱਗ ਰਿਹਾ ਸੀ। ਗੁਰਸ਼ਰਨ ਬੈਠਾ ਹਰਕੀਰਤ ਦੇ ਰਾਤ ਵਾਲੇ ਮੈਸੇਜ ਪੜ੍ਹ ਰਿਹਾ ਸੀ। ਇਵੇਂ ਹੀ ਕਲਾਸ ਖਤਮ ਹੋ ਗਈ। ਅੱਜ ਗੁਰਸ਼ਰਨ ਨੇ ਕੁਝ ਨਹੀਂ ਪੜ੍ਹਿਆ, ਬਸ ਬੈਠਾ ਹਰਕਮਲ ਬਾਰੇ ਸੋਚਦਾ ਰਿਹਾ ਕਿ ਉਸਦਾ ਮੈਸੇਜ ਕਿਉਂ ਨਹੀਂ ਆਇਆ, ਉਸਨੇ ਦੱਸਿਆ ਕਿਉਂ ਨਹੀਂ ਅੱਜ ਉਹ ਕਲਾਸ ਲਗਾਉਣ ਨਹੀਂ ਆ ਰਹੀ। ਪਰ ਆ ਕੇ ਵੀ ਗੁਰਸ਼ਰਨ ਬਸ ਹਰਕਮਲ ਬਾਰੇ ਹੀ ਸੋਚੀ ਗਿਆ। ਗੁਰਸ਼ਰਨ ਦਾ ਪੂਰਾ ਦਿਨ ਹਰਕਮਲ ਦੇ ਮੈਸੇਜ ਦੇ ਇੰਤਜ਼ਾਰ ਵਿੱਚ ਨਿਕਲ ਗਿਆ, ਪਰ ਹਰਕਮਲ ਦਾ ਕੋਈ ਵੀ ਮੈਸੇਜ ਨਾ ਆਇਆ। ਰਾਤ ਨੂੰ ਨੌਂ ਵਜੇ ਦੇ ਕਰੀਬ ਹਰਕਮਲ ਨੇ ਗੁਰਸ਼ਰਨ ਨੂੰ ਮੈਸੇਜ ਕੀਤਾ। ਹਰਕਮਲ: ਹੈਲੋ ਗੁਰਸ਼ਰਨ। ਹਾਂਜੀ, ਕਿਵੇਂ ਹੋ? ਹਰਕਮਲ: ਮੈਂ ਠੀਕ ਹਾਂ, ਤੁਸੀਂ ਦੱਸੋ?
ਆ ਗਈ ਯਾਦ ਤੁਹਾਨੂੰ ਮੇਰਾ ਪੁੱਛਣ ਦੀ? ਕੀ ਹੋਇਆ? ਗੁਰਸਰਨ: ਹੋਣਾ ਕੀ ਸੀ? ਦੱਸਿਆ ਕਿਉਂ ਨਹੀਂ ਕਿ ਅੱਜ ਤੁਸੀਂ ਕਲਾਸ ਲਗਾਉਣ ਨਹੀਂ ਆਉਣਾ? ਹਰਕਮਲ: ਯਾਰ, ਟਾਈਮ ਹੀ ਨਹੀਂ ਲੱਗਾ। ਮੈਂ ਤਾਂ ਸਵੇਰੇ ਤਿਆਰ ਸੀ ਆਉਣ ਲਈ, ਪਰ ਮੰਮੀ ਨਹੀਂ ਮੰਨੇ। ਕਹਿੰਦੇ ਕਿ ਮੇਰੇ ਨਾਲ ਚੱਲ, ਨਾਨੇ ਨਾਨੀ ਨੂੰ ਮਿਲ ਕੇ ਆਉਣਾ ਹੈ। ਯਾਰ, ਤੁਸੀਂ ਦੱਸ ਤਾਂ ਦਿੰਦੇ, ਮੇਰਾ ਬਿਲਕੁਲ ਵੀ ਕਲਾਸ ਦੇ ਵਿੱਚ ਮਨ ਨਹੀਂ ਲੱਗਿਆ ਅੱਜ। ਤੁਹਾਡੇ ਬਿਨਾਂ ਕਲਾਸ ਦੇ ਵਿੱਚ ਸੁੰਨਾ ਸੁੰਨਾ ਲੱਗ ਰਿਹਾ ਸੀ। ਹਰਕਮਲ: ਅੱਛਾ, ਕਿਉਂ? ਪਹਿਲਾਂ ਜਦ ਮੈਂ ਨਹੀਂ ਲੱਗੀ ਸੀ ਇੰਸਟੀਚਿਊਟ, ਉਸ ਟਾਈਮ ਕਿਵੇਂ ਲੱਗਦਾ ਸੀ ਤੁਹਾਡਾ ਦਿਨ? ਪਹਿਲਾਂ ਮੈਂ ਤੁਹਾਨੂੰ ਦੇਖਿਆ ਹੀ ਨਹੀਂ ਸੀ। ਹੁਣ ਜਦ ਦਾ ਤੁਹਾਨੂੰ ਦੇਖਿਆ, ਮੇਰਾ ਕਿਤੇ ਵੀ ਦਿਲ ਨਹੀਂ ਲੱਗਦਾ। ਹਰਕਮਲ: ਅੱਛਾ ਜੀ, ਚਲੋ ਸੌਰੀ ਕਰ ਕਰ ਆਉਣਾ। ਕੱਲ੍ਹ ਮੈਂ ਕਲਾਸ 'ਚ ਆਉਂਗੀ, ਫਿਰ ਗੱਲ ਕਰਦੇ ਹਾਂ। ਅੱਛਾ, ਆਪਣਾ ਚਿਹਰਾ ਤਾਂ ਦਿਖਾ ਦਿਓ, ਨਹੀਂ ਤਾਂ ਅੱਜ ਮੈਨੂੰ ਨੀਂਦ ਨਹੀਂ ਆਉਣੀ। ਅੱਛਾ, ਹੁਣ ਕਿਵੇਂ ਦਿਖਾਵਾਂ ਮੈਂ ਆਪਣਾ ਚਿਹਰਾ? ਵੀਡੀਓ ਕਾਲ ਕਰ ਲਓ ਜੀ। ਨਹੀਂ ਨਹੀਂ, ਮੈਂ ਵੀਡੀਓ ਕਾਲ ਨਹੀਂ ਕਰ ਸਕਦੀ। ਕਿਉਂ ਯਾਰ, ਤੁਹਾਡਾ ਦਿਲ ਨਹੀਂ ਕਰਦਾ ਮੈਨੂੰ ਦੇਖਣ ਲਈ? ਨਹੀਂ, ਘਰ ਵਿੱਚ ਸਾਰੇ ਨੇ, ਮੈਂ ਵੀਡੀਓ ਕਾਲ ਨਹੀਂ ਕਰ ਸਕਦੀ। ਕਰਦਾ ਤਾਂ, ਪਰ ਮੈਨੂੰ ਵੀ ਸੰਗ ਵੀ ਲੱਗਦੀ ਆ ਕੁਝ। ਸੰਗਣਾ ਨਹੀਂ ਹੁਣ। ਠੀਕ ਹੈ, ਕਰੋ ਫਿਰ। ਵੀਡੀਓ ਕਾਲ ਗੁਰਸਰਨ ਕਰਦਾ ਹੈ। ਪਹਿਲਾਂ ਤੇ ਹਰਕਮਲ ਆਪਣਾ ਚਿਹਰਾ ਹੀ ਨਹੀਂ ਦਿਖਾ ਰਹੀ ਸੀ। ਫਿਰ ਗੁਰਸਰਨ ਦੇ ਮਿੰਨਤਾਂ ਤਰਲੇ ਕਰਨ ਤੇ ਉਸਨੇ ਕੈਮਰੇ ਤੋਂ ਹੱਥ ਹਟਾਇਆ। ਦੋਵੇਂ ਇੱਕ ਦੂਜੇ ਨੂੰ ਦੇਖ ਕੇ ਸ਼ਰਮਾ ਰਹੇ ਸੀ। ਦੋਹਾਂ ਦੇ ਦਿਲ ਖੁਸ਼ੀ ਨਾਲ ਭਰ ਉੱਠੇ ਸੀ। ਦੋਵਾਂ ਨੇ ਨਾ ਕੁਝ ਬੋਲ ਰਹੇ ਸੀ, ਬਸ ਚੁੱਪ ਕਰਕੇ ਇੱਕ ਦੂਜੇ ਵੱਲ ਵੇਖ ਰਹੇ ਸੀ, ਜਿਵੇਂ ਅੱਖਾਂ ਨਾਲ ਹੀ ਗੱਲਾਂ ਕਰ ਰਹੇ ਹੋਣ। ਦੋਵੇਂ ਅੱਧਾ ਘੰਟਾ ਇਵੇਂ ਹੀ ਇੱਕ ਦੂਜੇ ਨੂੰ ਤੱਕਦੇ ਰਹੇ। ਫਿਰ ਹੌਲੀ-ਹੌਲੀ ਗੁਰਸਰਨ ਨੇ ਗੱਲ ਕਰਨੀ ਸ਼ੁਰੂ ਕੀਤੀ। ਦੋਵੇਂ ਵੀਡੀਓ ਕਾਲ ਤੇ ਗੱਲ ਕਰਦੇ ਰਹੇ। ਗੱਲ ਕਰਦੇ-ਕਰਦੇ ਹੀ ਹਰਕਮਲ ਸੌਂ ਗਈ। ਗੁਰਸਰਨ ਹਰਕਮਲ ਨੂੰ ਸੁੱਤੀ ਪਈ ਨੂੰ ਪੂਰੀ ਰਾਤ ਬੈਠਾ ਦੇਖਦਾ ਰਿਹਾ। ਹਰਕਮਲ ਦੇ ਫੋਨ ਦੀ ਬੈਟਰੀ ਡੈੱਡ ਹੋ ਕੇ ਫੋਨ ਕੱਟ ਗਿਆ।
ਫਿਰ ਗੁਰਸਰਨ ਵੀ ਸੌਂ ਗਿਆ। ਸਵੇਰੇ ਉੱਠ ਕੇ ਹਰਕਮਲ ਨੇ ਫੋਨ ਚਾਰਜ ਕਰਕੇ ਸਭ ਤੋਂ ਪਹਿਲਾਂ ਗੁਰਸਰਨ ਨੂੰ ਮੈਸੇਜ ਕੀਤਾ, "Good morning." "Very good morning ਜੀ। ਉੱਠ ਗਏ ਜਨਾਬ?" "ਹਾਂਜੀ। ਸੌਰੀ ਯਾਰ, ਰਾਤ ਮੇਰੀ ਅੱਖ ਲੱਗ ਗਈ ਸੀ।" "ਨਾ, ਸੌਰੀ ਨਾ ਕਹੋ, ਮੇਰਾ ਹੀ ਫਾਇਦਾ ਹੋਇਆ। ਕੀ ਫਾਇਦਾ ਹੋਇਆ? ਮੈਨੂੰ ਤੁਹਾਨੂੰ ਰੀਝ ਨਾਲ ਦੇਖਣ ਦਾ ਮੌਕਾ ਮਿਲ ਗਿਆ। ਨੀਂਦ ਵੀ ਬਹੁਤ ਘੱਟ ਆਈ ਮੈਨੂੰ।" "ਅੱਛਾ ਜੀ, ਚਲੋ ਠੀਕ ਹੈ। ਮੈਂ ਮੰਮੀ ਨਾਲ ਥੋੜ੍ਹਾ ਕੰਮ ਕਰਵਾ ਲਵਾਂ ਹੁਣ, ਫਿਰ ਕਲਾਸ ਲਈ ਰੈਡੀ ਹੋਣਾ। ਹਾਂਜੀ ਹਾਂਜੀ, ਜ਼ਰੂਰ, ਮੈਨੂੰ ਇੰਤਜ਼ਾਰ ਤੁਹਾਡਾ, ਜਲਦੀ ਆਇਓ।" ਹਰਕਮਲ ਫੋਨ ਰੱਖ ਕੇ ਆਪਣੀ ਮਾਂ ਨਾਲ ਕੰਮ ਕਰਾਉਣ ਲੱਗ ਗਈ। ਫਿਰ ਇੱਕ ਜਾਂ ਦੋ ਮਹੀਨੇ ਹੀ ਘਰਦਿਆਂ ਕੋਲ ਹੋਰ ਲਈ ਸਕ ਲਈ ਸਕਦੀ ਸੀ। ਚੱਲ, ਫੋਨ ਤੇ ਹੋਣਾ ਹੀ ਐ ਤੁਹਾਡੇ ਕੋਲ, ਕਦੇ-ਕਦੇ ਤੁਹਾਡੇ ਪਿੰਡ ਆਇਆ ਜਾਇਆ ਕਰੂੰਗਾ ਦੇਖਣ। ਹਾਂਜੀ, ਬਿਲਕੁਲ ਸਹੀ। ਬਸ ਤੁਸੀਂ ਮੇਰੇ ਕੋਲੋਂ ਦੂਰ ਨਾ ਹੋਇਓ। ਮੈਂ ਦਿਲ ਤੋਂ ਆਪਣਾ ਤੁਹਾਨੂੰ ਮੰਨ ਲਿਆ। ਉਮਰਾਂ ਦਾ ਰਿਸ਼ਤਾ ਸੋਚੀ ਬੈਠਾਂ ਮੈਂ ਤੁਹਾਡੇ ਨਾਲ, ਗੁਰਸਰਨ ਨੇ ਕਿਹਾ। ਹਰਕਮਲ, ਮੈਂ ਵੀ ਉਮਰਾਂ ਦਾ ਹੀ ਸੋਚਿਆ ਹੋਇਆ। ਦੋਨੋਂ ਗੱਲਾਂ ਕਰ ਰਹੇ ਸੀ, ਇੰਨੇ ਨੂੰ ਜੋਤੀ ਮੈਡਮ ਕਲਾਸ ਵਿੱਚ ਆਈ ਤੇ ਸਭ ਚੁੱਪ ਕਰਕੇ ਬੈਠ ਗਏ। ਅੱਜ ਜੋਤੀ ਮੈਡਮ ਨੇ ਸਾਰੇ ਮੋਡਿਊਲ ਕਰਵਾਏ ਤੇ ਕਲਾਸ ਖਤਮ ਹੋਣ ਤੋਂ ਬਾਅਦ ਮੈਡਮ ਨੇ ਕਿਹਾ ਕਿ ਕੱਲ੍ਹ ਸੈਂਟਰ ਬੰਦ ਹੈ, ਕੱਲ੍ਹ ਛੁੱਟੀ ਹੈ। ਮੈਡਮ ਦੇ ਮੂੰਹ ਚੋਂ ਇੰਨੀ ਗੱਲ ਸੁਣਦੇ ਹੀ ਹਰਕਮਲ ਤੇ ਗੁਰਸਰਨ ਦੋਨੋਂ ਉਦਾਸ ਹੋ ਕੇ ਇੱਕ ਦੂਜੇ ਵੱਲ ਦੇਖਣ ਲੱਗੇ। ਅੱਜ ਹਰਕਮਲ ਨੇ ਆਪਣੀ ਮਾਸੀ ਦੇ ਘਰ ਜਾਣਾ ਸੀ, ਜੋ ਗੁਰਸਰਨ ਦੇ ਨਾਲ ਦੇ ਪਿੰਡ ਸੀ। ਅੱਜ ਦੋਵੇਂ ਇਕੱਠੇ ਹੀ ਇੰਸਟੀਚਿਊਟ ਤੋਂ ਗਏ। ਗੁਰਸਰਨ ਹਰਕਮਲ ਨੂੰ ਕਹਿ ਰਿਹਾ ਸੀ ਕਿ ਕੱਲ੍ਹ ਕਲਾਸ ਤੋਂ ਤੇ ਛੁੱਟੀ ਹੈ, ਪਰ ਤੁਸੀਂ ਮੈਨੂੰ ਕੱਲ੍ਹ ਵੀਡੀਓ ਕਾਲ ਜ਼ਰੂਰ ਕਰਿਓ। ਤੁਹਾਡੇ ਦਰਸ਼ਨ ਕੀਤੇ ਬਿਨਾਂ ਮੈਨੂੰ ਦਿਲ ਨਹੀਂ ਲੱਗਦਾ ਮੇਰਾ। ਹਰਕਮਲ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਹਰਕਮਲ ਆਪਣੀ ਮਾਸੀ ਦੇ ਘਰ ਅੱਗੇ ਜਾ ਕੇ ਉਤਰ ਗਈ ਤੇ ਉਸਨੇ ਗੁਰਸਰਨ ਨੂੰ ਅੰਦਰ ਆਉਣ ਲਈ ਕਿਹਾ, ਪਰ ਗੁਰਸਰਨ ਸੰਗਦਾ ਅੰਦਰ ਨਹੀਂ ਗਿਆ ਤੇ ਉਸਨੇ ਹਰਕਮਲ ਨੂੰ ਕਿਹਾ ਕਿ ਜਦ ਸਾਡੇ ਦੋਨਾਂ ਦੇ ਰਿਸ਼ਤੇ ਦੀ ਗੱਲ ਚੱਲੇਗੀ, ਉਦੋਂ ਹੀ ਹੁਣ ਮੈਂ ਤੁਹਾਡੇ ਘਰ ਦੇ ਤੇ ਬਾਕੀ ਰਿਸ਼ਤੇਦਾਰਾਂ ਨੂੰ ਮਿਲਣਾ।
ਗੁਰਸਰਨ ਘਰ ਅੰਦਰ ਚਲੀ ਗਈ। ਹਰਕਮਲ ਘਰ ਅੰਦਰ ਚਲੀ ਗਈ ਅਤੇ ਗੁਰਸਰਨ ਆਪਣੇ ਘਰ ਨੂੰ ਚਲਾ ਗਿਆ। ਛੁੱਟੀ ਦਾ ਇੱਕ ਦਿਨ ਦੋਹਾਂ ਨੇ ਇੱਕ ਸਾਲ ਦੇ ਬਰਾਬਰ ਲੱਗ ਰਿਹਾ ਸੀ। ਦੋਵੇਂ ਬਹੁਤ ਉਦਾਸ ਸਨ। ਗੁਰਸਰਨ ਬਾਰ-ਬਾਰ ਹਰਕਮਲ ਨੂੰ ਮੈਸੇਜ ਕਰ ਰਿਹਾ ਸੀ ਕਿ ਉਸ ਨੂੰ ਵੀਡੀਓ ਕਾਲ ਕਰੇ, ਪਰ ਹਰਕਮਲ ਕੋਲ ਉਸ ਦੀ ਮਾਸੀ ਦੇ ਮੁੰਡੇ ਦੇ ਬੱਚੇ ਹੋਣ ਕਰਕੇ ਉਹ ਕਾਲ ਕਰਨ ਤੋਂ ਇਨਕਾਰ ਕਰ ਰਹੀ ਸੀ ਇਨਕਾਰ ਕਰ ਰਹੀ ਸੀ। ਜਿਵੇਂ-ਜਿਵੇਂ ਟਾਈਮ ਬੀਤ ਰਿਹਾ ਸੀ, ਦੋਹਾਂ ਦਾ ਪਿਆਰ ਹੋਰ ਗੂੜ੍ਹਾ ਹੁੰਦਾ ਜਾ ਰਿਹਾ ਸੀ। ਦੋਵੇਂ ਇੱਕ ਦੂਜੇ ਨਾਲ ਗੱਲ ਕੀਤੇ ਬਿਨਾਂ ਮਿੰਟ ਵੀ ਨਹੀਂ ਸੀ ਰਹਿ ਸਕਦੇ। ਹਰਕਮਲ, ਤੂੰ ਕਲਾਸ ਲਗਾਉਂਦੀ ਨੂੰ ਤੈਨੂੰ ਚਾਰ ਮਹੀਨੇ ਹੋ ਚੁੱਕੇ ਐ ਤੇ ਹੁਣ ਉਸਦਾ ਭਰਾ ਉਸਨੂੰ ਹਰਕਮਲ ਦਾ ਭਰਾ ਉਸਨੂੰ ਆਈਲੈਟਸ ਦਾ ਪੇਪਰ ਭਰਨ ਲਈ ਜ਼ੋਰ ਪਾ ਰਿਹਾ ਹੈ। ਹਰਕਮਲ ਹੁਣ ਉਸਨੂੰ ਹੋਰ ਨਹੀਂ ਟਾਲ ਸਕਦੀ। ਇਸ ਲਈ ਉਸਨੇ ਪੇਪਰ ਭਰਨ ਦਾ ਫੈਸਲਾ ਕਰ ਲਿਆ ਤੇ ਉਸਨੇ ਗੁਰਸਰਨ ਨੂੰ ਵੀ ਫੋਨ ਕਰਕੇ ਦੱਸਿਆ ਕਿ ਕੀ ਕੱਲ੍ਹ ਮੈਂ ਆਈਲੈਟਸ ਦਾ ਪੇਪਰ ਫਿਲ ਕਰ ਦੇਣਾ ਹੈ। ਮੇਰਾ ਭਰਾ ਤੇ ਮੇਰਾ ਪਾਪਾ ਮੈਨੂੰ ਬਾਰ-ਬਾਰ ਪੇਪਰ ਭਰਨ ਲਈ ਕਹਿ ਰਹੇ ਨੇ। ਗੁਰਸਰਨ, ਕਿਉਂ ਯਾਰ, ਥੋੜ੍ਹਾ ਟਾਈਮ ਹੋਰ ਰੁਕ ਜਾਓ, ਮੈਂ ਵੀ ਭਰਨਾ ਹੀ ਹੈ ਪੇਪਰ ਤਾਂ ਇਕੱਠੇ ਭਰ ਦੇਵਾਂਗੇ, ਨਾਲ ਇੱਕੋ ਸੈਂਟਰ ਭਰਾਂਗੇ, ਇਕੱਠੇ ਜਾਵਾਂਗੇ ਅਸੀਂ ਪੇਪਰ ਦੇਣ ਵੀ। ਹਰਕਮਲ, ਮੇਰਾ ਵੱਸ ਚੱਲੇ ਮੈਂ ਹੋਰ ਛੇ ਮਹੀਨੇ ਦੇਵਾਂ ਪੇਪਰ, ਪਰ ਹੁਣ ਪਾਪਾ ਤੇ ਭਰਾ ਮੈਨੂੰ ਬਾਰ-ਬਾਰ ਕਹਿ ਰਹੇ ਨੇ ਤਾਂ ਮੈਨੂੰ ਪੇਪਰ ਭਰਨਾ ਹੀ ਪੈਣਾ ਹੈ, ਕਿਉਂਕਿ ਮੈਂ ਪਹਿਲਾਂ ਪਾਪਾ ਨੂੰ ਕਿਹਾ ਸੀ ਕਿ ਮੈਂ ਇੱਕ ਜਾਂ ਦੋ ਮਹੀਨੇ 'ਚ ਪੇਪਰ ਦੇ ਦੇਣਾ ਹੈ, ਪਰ ਹੁਣ ਮੈਨੂੰ ਚਾਰ ਮਹੀਨੇ ਹੋ ਗਏ ਨੇ ਉਹਨਾਂ ਨੂੰ ਟਾਲਦੀ ਨੂੰ, ਤੇ ਪੇਪਰ ਦੇ ਕੇ ਅਸੀਂ ਇਕੱਠੇ ਬਾਹਰ ਚਲੇ ਜਾਵਾਂਗੇ। ਗੁਰਸਰਨ, ਉਹ ਤੇ ਠੀਕ ਹੈ, ਪਰ ਜੇਕਰ ਮੇਰੇ ਬੈਂਡ ਨਾ ਆਏ ਫਿਰ ਤੁਸੀਂ ਚਲੇ ਜਾਣਾ ਹੈ, ਮੈਂ ਤੁਹਾਡੇ ਬਿਨਾਂ ਕਿੱਦਾਂ ਰਹੂੰਗਾ? ਹਰਕਮਲ, ਨੈਗੇਟਿਵ ਕਿਉਂ ਸੋਚ ਰਹੇ ਹੋ ਤੁਸੀਂ? ਪਹਿਲਾਂ ਹੀ ਪੋਜ਼ੀਟਿਵ ਸੋਚੋ, ਆ ਜਾਣਗੇ ਬੈਂਡ, ਕਿਉਂ ਨਹੀਂ ਆਉਣਗੇ, ਤੁਸੀਂ ਮਿਹਨਤ ਕਰੋ। ਗੁਰਸਰਨ, ਅਗਰ ਫਿਰ ਵੀ ਨਾ ਆਏ ਤੇ ਮੈਂ ਕੀ ਕਰੂੰਗਾ? ਮੇਰੇ ਆ ਗਏ ਤੇ ਮੇਰੇ ਘਰ ਦਾ ਮੇਰੇ ਮੇਰਾ ਰਿਸ਼ਤਾ ਲਈ ਆ ਕੇ ਤੁਸੀਂ ਕਹਿ ਦਿਓ। ਗੁਰਸਰਨ, ਉਹ ਤੇ ਆਉਣਾ ਹੀ ਹੈ ਨਾ ਇੱਕ ਦਿਨ, ਤੂੰ ਗੁੱਜਰ ਦੀ ਪਸੰਦ ਹੈ, ਗੁੱਜਰ ਹੀ ਵਿਆਹ ਕੇ ਲਿਜਾਊਗਾ। ਅੱਛਾ, ਜੇਕਰ ਮੇਰੇ ਘਰ ਦੇ ਨਾ ਮੰਨੇ ਫਿਰ ਕਿੱਦਾਂ ਹੋਊ? ਸੋਚ-ਸੋਚ ਬਹੁਤ ਟੈਨਸ਼ਨ ਹੁੰਦੀ ਹੈ ਮੈਨੂੰ।
ਕਿਉਂ ਨਹੀਂ ਮੰਨਣਗੇ ਘਰਦੇ? ਮੈਂ ਆਪੇ ਮਨਾ ਲੈਣਾ ਨੇ, ਬਸ ਤੁਸੀਂ ਨਾਲ ਖੜ੍ਹੇ ਰਹੋ। ਮੈਂ ਤੇ ਨਾਲ ਹੀ ਹਾਂ। ਸਾਡੀ ਜਾਤ ਦਾ ਚੱਕਰ ਪੈਣਾ ਹੈ ਕਿਉਂਕਿ ਸਾਡੇ ਘਰ ਅੱਜ ਤੱਕ ਕਿਸੇ ਦੀ ਲਵ ਮੈਰਿਜ ਨਹੀਂ ਹੋਈ ਤੇ ਸਾਡੀ ਲਵ ਮੈਰਿਜ, ਉੱਪਰੋਂ ਜਾਤ ਵੀ ਅਲੱਗ ਹੈ। ਬਹੁਤ ਮੁਸ਼ਕਲ ਨਾਲ ਮੰਨਣਾ ਘਰਦਿਆਂ ਨੇ। ਪਰ ਕੋਈ ਨੂੰ ਅਸੀਂ ਦੋਨੇ ਮਨਾ ਲਵਾਂਗੇ। ਕਿਉਂ ਕਿ ਹੁਣ ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਤੁਸੀਂ ਟੈਨਸ਼ਨ ਨਾ ਲਓ। ਮੈਂ ਕੋਈ ਵੀ ਮੈਂ ਆਪਣੇ ਘਰ ਦੇ ਭੇਜ ਕੇ ਮਨਾ ਹੀ ਲੈਣੇ ਨੇ ਤੁਹਾਡੇ ਘਰ ਦੇ ਵੀ। ਹਰਕਮਲ, ਹਾਂਜੀ, ਹੋਰ ਸੁਣਾਓ? ਹੋਰ ਠੀਕ ਹੈ, ਬਸ ਆਪਣੀ ਭੈਣ ਦੇ ਘਰ ਜਾ ਰਿਹਾ। ਤੁਹਾਡੀ ਗੱਲ ਕਰਵਾਉਣੀ ਆ ਅੱਜ ਮੈਂ ਆਪਣੀ ਭੈਣ ਦੇ ਨਾਲ। ਹਰਕਮਲ, ਨਹੀਂ, ਮੈਨੂੰ ਸੰਗ ਆਉਂਦੀ ਹੈ। ਮੈਂ ਕੀ ਗੱਲ ਕਰੂੰਗੀ ਉਹਨਾਂ ਨਾਲ? ਅਗਰ ਉਹਨਾਂ ਨੇ ਤੁਹਾਡੀ ਮੰਮੀ ਨੂੰ ਦੱਸ ਦਿੱਤਾ ਫਿਰ ਕੀ ਹੋਵੇਗਾ? ਡਰ ਕਿਉਂ ਰਹੇ ਹੋ ਤੁਸੀਂ? ਮੈਂ ਆਪਣੀ ਭੈਣ ਤੇ ਮਾਸੀ ਨੂੰ ਤੁਹਾਡੇ ਬਾਰੇ ਦੱਸਿਆ ਹੋਇਆ ਕਿ ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਹੈ ਤੇ ਉਹਨਾਂ ਨੂੰ ਤੁਸੀਂ ਪਸੰਦ ਵੀ ਹੈਗੇ ਹੋ। ਹਰਕਮਲ, ਹੋ ਤੁਸੀਂ ਕਿਉਂ ਦੱਸ ਦਿੱਤਾ? ਅਗਰ ਉਹਨਾਂ ਨੇ ਤੁਹਾਡੇ ਮੰਮੀ ਜਾਂ ਪਾਪਾ ਨੂੰ ਦੱਸ ਦਿੱਤਾ ਫਿਰ? ਫਿਰ ਕੀ ਹੋਵੇਗਾ? ਦੱਸ ਦਿੱਤਾ ਤਾਂ ਦੱਸ ਦਿੱਤਾ, ਫਿਰ ਕੀ ਕਰ ਸਕਦੇ ਹਾਂ? ਹੁਣ ਜਦ ਪਿਆਰ ਕੀਤਾ ਫਿਰ ਡਰਨਾ ਕਿਉਂ ਹੈ? ਇੱਕ ਨਾ ਇੱਕ ਦਿਨ ਤਾਂ ਦੱਸਣਾ ਹੀ ਪੈਣਾ। ਹੁਣੇ ਹੀ ਪਤਾ ਲੱਗ ਜਾਵੇ ਤਾਂ ਫਿਰ ਕੀ ਹੈ? ਵੈਸੇ ਵੀ ਇੰਨੀ ਸੋਹਣੀ ਨੂੰਹ ਨੂੰ ਮੰਮੀ ਨਾਂਹ ਨਹੀਂ ਕਰਨ ਲੱਗੀ। ਤੁਹਾਡੀ ਫੋਟੋ ਦੇਖਦੇ ਸਾਰ ਹੀ ਮੇਰੀ ਮੰਮੀ ਨੇ ਮੰਨ ਜਾਣਾ ਹੈ। ਕਹਿਣਾ ਤੂੰ ਕੱਲ੍ਹ ਹੀ ਲੈ ਆ ਮੇਰੀ ਨੂੰਹ ਨੂੰ। ਅੱਛਾ, ਮੱਖਣ ਲਗਾਉਂਦਾ ਤੇ ਹੋਰ ਤੁਹਾਡੇ ਮੱਖਣ ਲਗਾਉਣਾ ਤਾਂ ਕੋਈ ਤੁਹਾਡੇ ਤੋਂ ਸਿੱਖੇ। ਹਾਂ ਹਾਂ, ਕਰ ਲਿਓ ਗੱਲ ਜਦੋਂ ਮੈਂ ਫੋਨ ਤੇ ਕਰੂੰਗਾ। ਕਰ ਲਿਓ ਜ਼ਰੂਰ ਗੱਲ। ਠੀਕ ਹੈ। ਨਹੀਂ ਯਾਰ, ਮੈਂ ਨਹੀਂ ਏਦਾਂ ਗੱਲ ਕਰ ਸਕਦੀ ਸਿੱਧੀ ਫੋਨ ਤੇ ਗੱਲ। ਤੁਸੀਂ ਮੇਰਾ WhatsApp number ਦੇ ਦਿਓ ਦੀਦੀ ਨੂੰ, ਮੈਂ WhatsApp ਤੇ ਹੀ ਗੱਲ ਕਰ ਲਵਾਂਗੀ ਉਹਨਾਂ ਦੇ ਨਾਲ। ਗੁਰਸਰਨ, ਠੀਕ ਹੈ ਮਾਲਕੋ, ਜਿਵੇਂ ਤੁਹਾਨੂੰ ਠੀਕ ਲੱਗੇ। ਮਾਸੀ ਨੂੰ ਵੀ ਦੇ ਦੇਵਾਂਗਾ ਨੰਬਰ। ਹਰਕਮਲ, ਹਾਂ ਦੇ ਦਿਓ, ਅਗਰ ਮਾਸੀ ਕੋਈ ਪੰਗਾ ਨਾ ਪਾਊਗੀ ਤਾਂ। ਮਾਸੀ ਨੇ ਕੀ ਪੰਗਾ ਪਾਉਣਾ ਹੈ? ਮਾਸੀ ਨੂੰ ਮੈਂ ਤੁਹਾਡੀ ਫੋਟੋ ਦਿਖਾਈ ਸੀ।
ਮੈਂ ਉਹਨਾਂ ਨੂੰ ਪਸੰਦ ਵੀ ਕਰਵਾਇਆ ਸੀ। ਅੱਛਾ, ਪਹਿਲਾਂ ਹੀ ਮੇਰਾ ਪ੍ਰਚਾਰ ਸ਼ੁਰੂ ਕਰ ਦਿੱਤਾ ਤੁਸੀਂ ਘਰ ਸਾਰੇ ਸਾਰੇ ਰਿਸ਼ਤੇਦਾਰਾਂ 'ਚ। ਗੁਰਸਰਨ, ਹਾਂਜੀ, ਵਿਆਹ ਕੇ ਲਿਜਾਣਾ ਤੇ ਦੱਸਣਾ ਵੀ ਪੈਣਾ। ਹੌਲੀ ਹੌਲੀ ਇੱਕ ਇੱਕ ਮੈਂਬਰ ਨੂੰ ਦੱਸੂੰਗਾ ਜ਼ਰੂਰ, ਤਾਂ ਹੀ ਗੱਲ ਬਣੂਗੀ। ਹਰਕਮਲ, ਹਾਂਜੀ। ਗੁਰਸਰਨ, ਚਲੋ ਸੌਂ ਜਾਓ ਤੁਸੀਂ ਵੀ, ਰਾਤ ਬਹੁਤ ਹੋ ਗਈ, ਸਵੇਰੇ ਕਲਾਸ ਲਗਾਉਣ ਵੀ ਜਾਣਾ। ਹਰਕਮਲ, ਠੀਕ ਹੈ, ਸੌਂ ਜਾਓ, ਕੱਲ੍ਹ ਪੇਪਰ ਭਰ ਦੇਣਾ ਤੁਸੀਂ ਦੇਖ ਲਿਓ। ਓਕੇ ਜੀ, ਗੁੱਡ ਨਾਈਟ। ਇਹ ਕਹਾਣੀ ਦਾ ਅਖੀਰਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਕੱਲ੍ਹ ਨੂੰ ਅਖੀਰਲਾ ਭਾਗ ਜ਼ਰੂਰ ਸੁਣਨਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਦੱਸਣਾ ਜੀ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।